ਸਰਕਾਰ ਆਸ਼ਾ ਵਰਕਰ ਨੂੰ ਉਹਦਾ ਬਣਦਾ ਇਨਸੈਂਟਿਵ ਜਾਂ ਉਹਦੀ ਬਣਦਾ ਮਿਹਨਤਾਨਾ ਨਹੀਂ ਦੇ ਰਹੀ। ਜੇ ਸਾਡੇ ਤੇ ਤੁਸੀਂ ਪੁੱਛਿਆ ਇਲਜ਼ਾਮਾਂ ਬਾਰੇ, ਉਹਦਾ ਵੀ ਮੈਂ ਸਪਸ਼ਟੀਕਰਨ ਦੇਣਾ ਚਾਹੁੰਦੀ ਹਾਂ। ਸ਼ਰਮ ਚਾਹੀਦੀ ਆ ਵੀ ਜਿਹੜੀਆਂ ਇੱਕ ਆਸ਼ਾ ਵਰਕਰ ਜਦੋਂ ਲੈ ਕੇ ਆਉਂਦੀ ਹੈਗੀ ਪ੍ਰੈਗਨੈਂਟ ਨੂੰ, 150 ਰੁਪਇਆ ਉਹਨੂੰ ਦਿੱਤਾ ਜਾਂਦਾ ਨਾਈਟ ਦਾ, ਉਹ ਵੀ ਜਨਰਲ ਦੀ ਨਾਈਟ ਪਾਉਣੀ ਨਹੀਂ, ਐਸਸੀ ਦੀ ਨਾਈਟ ਪਾਉਣੀ ਆ। ਘਰ ਗਰੀਬ ਆਸ਼ਾ ਦੋ ਬੱਚੇ ਛੱਡ ਕੇ ਆਉਂਦੀ ਆ, ਬੁੱਢੇ ਸੱਸ ਸਹੁਰਾ ਛੱਡ ਕੇ ਆਉਂਦੀ ਆ, ਦੋ ਦੋ ਰਾਤਾਂ ਸਿਵਲ 'ਚ ਉਹਨੂੰ ਲੱਗ ਜਾਂਦੀਆਂ, ਤਾਂ ਪਰ ਉਹਨੇ ਘਰੇ ਜਾ ਕੇ ਕੀ ਮੂੰਹ ਵਿਖਾਉਣਾ? ਮਜਬੂਰ ਕੀਤਾ ਜਾਂਦਾ। ਉਹ ਵੀ ਜਿਹੜੀਆਂ 10% ਮੇਰੀਆਂ ਭੈਣਾਂ ਗਰੀਬ ਕਮਜ਼ੋਰ ਨੇ, ਉਹਨਾਂ ਨੂੰ ਮਜਬੂਰ ਹੋ ਕੇ ਇਹ ਕੰਮ ਕਿਉਂ ਕਰਨੇ ਪੈਂਦੇ ਆਸ਼ਾ ਵਰਕਰਾਂ ਨੂੰ? ਇਹ ਕੰਮ ਮਜਬੂਰ ਹੋ ਕੇ ਆਸ਼ਾ ਵਰਕਰਾਂ ਨੂੰ ਬਣਦਾ ਉਹਨਾਂ ਦਾ ਮਿਹਨਤਾਨਾ ਦਿੱਤਾ ਜਾਵੇ, ਪੂਰੀ ਤਨਖਾਹ ਦਿੱਤੀ ਜਾਵੇ। ਹਾਂ, ਜਿੱਥੇ ਇਲਜ਼ਾਮ ਲਗਾਉਂਦੇ ਆ ਉੱਥੇ ਅਸੀਂ ਸਪਸ਼ਟੀਕਰਨ ਦੇਵਾਂਗੇ, ਜਿੱਥੇ ਮਰਜ਼ੀ ਸਾਨੂੰ ਬੁਲਾਇਆ ਜਾਵੇ। ਪਲੀਜ਼ ਸਾਡੀ ਇਹ ਆਵਾਜ਼ ਮੋਦੀ ਤੱਕ, ਭਗਵੰਤ ਮਾਨ ਤੱਕ ਪਹੁੰਚਾਈ ਜਾਵੇ, ਸਾਡੇ ਨਾਲ ਮੀਟਿੰਗ ਰੱਖੀ ਜਾਵੇ, ਸਾਡੀਆਂ ਮੁਸ਼ਕਲਾਂ ਸੁਣੀਆਂ ਜਾਣ। ਇਹ 2-4 ਘੰਟੇ ਦਾ ਪ੍ਰੋਸੈਸ ਨਹੀਂ, ਅਸੀਂ A ਤੋਂ ਲੈ ਕੇ Z ਤੱਕ ਆਪਣੀਆਂ ਮੁਸ਼ਕਲਾਂ ਸੁਣਾਉਣੀਆਂ ਚਾਹੁੰਦੇ ਆ, ਕਿਉਂਕਿ ਸਾਡੇ ਵਿੱਚ ਸਰਦੀਆਂ ਕੁੜੀਆਂ ਵੀ ਆ ਜਿਹੜੀਆਂ ਕਿ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਡਿਊਟੀ ਕਰ ਰਹੀਆਂ।
ਜਿਹੜਾ ਅਸੀਂ ਅੱਜ ਜੋ ਇੱਥੇ ਧਰਨਾ ਲਗਾ ਰਹੇ ਹਾਂ, ਰੋਸ ਮੁਜ਼ਾਹਰਾ, ਥਾਲੀ ਖੜਕਾਓ ਮੋਦੀ ਜਗਾਓ, ਜਿਹੜਾ ਸਾਡਾ ਅੱਜ ਇਹ ਮੰਗ ਪੱਤਰ ਅਸੀਂ ਦੇਣੇ ਆ ਸਿਵਲ ਸਰਜਨ ਦਫ਼ਤਰ ਸਾਹਿਬ ਨੂੰ, ਇਹ ਸਾਡਾ ਮੋਦੀ ਸਰਕਾਰ ਖਿਲਾਫ ਪੂਰਾ ਰੋਸ ਪ੍ਰਦਰਸ਼ਨ ਆ ਕਿ ਸਾਡੇ ਆਸ਼ਾ ਵਰਕਰ ਨੂੰ ਬਿਲਕੁਲ ਧਿਆਨ ਨਹੀਂ ਦਿੱਤਾ ਕੇਂਦਰ ਸਰਕਾਰ ਦੇ। ਅਸੀਂ 2008 ਤੋਂ ਰੱਖੇ ਹੋਏ ਮੁਲਾਜ਼ਮ ਆ, ਪਰ ਸਾਨੂੰ ਹਜੇ ਤੱਕ ਨਿਗੂਣੇ ਜਿਹੇ ਭੱਤੇ ਦੇ ਕੇ ਸਰਕਾਰ ਜਿਹੜਾ ਆਪਣਾ ਚਲਾ ਰਹੀ ਆ ਸਿਸਟਮ ਨੂੰ, ਪਰ ਆਸ਼ਾ ਵਰਕਰ ਵੱਲ ਜਿਹੜਾ ਕੋਈ ਵੀ ਉਹ ਜਿਹੜਾ ਧਿਆਨ ਨਹੀਂ ਦੇ ਰਹੀ। ਉਹਦੇ ਸਬੰਧ ਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਘੱਟੋ ਘੱਟ ਪੇ ਉਜਰਤ ਦੇ ਕਾਨੂੰਨ ਦੇ ਮੁਤਾਬਕ 21,000 ਰੁਪਇਆ ਮਹੀਨਾ ਜਿਹੜਾ ਕੇਂਦਰ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਲਾਗੂ ਕਰੇ ਅਤੇ ਇਸੇ ਮੁਤਾਬਕ ਹੀ ਜਿਹੜਾ 21,000 ਜਦੋਂ ਲਾਗੂ ਹੋਇਆ, ਫਿਰ ਹੀ ਸਾਡੇ ਕੁੜੀਆਂ ਦੇ ਜਿਹੜੇ ਆ ਟੱਬਰ ਨੇ ਉਹ ਚੱਲਣਗੇ, ਨਹੀਂ ਤਾਂ ਘਰ ਘਰ ਦੇ ਵਿੱਚ ਬੁਰਾ ਹਾਲ ਆ। ਇਹ ਇੰਨੇ ਕੁ ਨਿਗੁਣੇ ਭੱਤਿਆਂ ਨਾਲ ਕਿਵੇਂ ਪਰਿਵਾਰ ਪਾਲੇ ਆਸ਼ਾ ਵਰਕਰ? ਆਸ਼ਾ ਵਰਕਰ ਤੋਂ ਦਿਨ ਰਾਤ ਮਿਹਨਤ ਕਰਾਉਂਦੇ ਨੇ, ਕਿਉਂਕਿ ਡਿਲੀਵਰੀ ਕੇਸ ਦਾ ਕੀ ਪਤਾ 72 ਘੰਟੇ ਦੇ ਵਿੱਚ ਕਦੋਂ ਵੀ ਆ ਸਕਦਾ ਵਾ, ਪਰ ਮੇਰੀ ਆਸ਼ਾ ਵਰਕਰ ਦਿਨ ਪਰ ਰਾਤ ਮਿਹਨਤ ਕਰ ਰਹੀ ਆ ਆਪਣੇ ਹੱਕਾਂ ਦੇ ਲਈ, ਆਪਣੇ ਪਰਿਵਾਰ ਦੇ ਲਈ। ਪਰ ਮੋਦੀ ਸਰਕਾਰ ਦੇ ਜਿਹੜਾ ਸਾਨੂੰ ਬਹੁਤ ਜ਼ਿਆਦਾ ਗੁੱਸਾ ਵਾ, ਬਹੁਤ ਜ਼ਿਆਦਾ ਰੋਸ ਆ। ਇੰਨੇ ਸਾਲ ਬੀਤਣ ਦੇ ਬਾਅਦ, 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਰੱਬ ਸੁਣ ਲੈਂਦਾ ਵਾ, ਪਰ ਮੋਦੀ ਸਰਕਾਰ ਨੇ ਹਜੇ ਤੱਕ ਵੀ 13ਵਾਂ ਸਾਲ ਲੱਗ ਗਿਆ, ਸਾਡੇ ਵੱਲ ਕੋਈ ਝਾਤ ਨਹੀਂ ਪਾਈ। ਅਸੀਂ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਮੋਦੀ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਪਲੀਜ਼ ਹੁਣ ਤੁਸੀਂ ਸਾਡੇ ਆਸ਼ਾ ਵਰਕਰ ਵੱਲ ਧਿਆਨ ਦਿਵੋ।